ਜੋ ਪਿਛਲੇ ਗਵਰਨਰ ਵੇਲੇ ਹੋਇਆ, ਮੇਰੇ ਖਿਆਲ ਉਹਦੇ ਵਾਸਤੇ ਦੋਵੇਂ ਹੀ ਗਲਤ, ਦੋਵਾਂ ਦੋਵੇਂ ਹੀ ਦੋਵਾਂ ਦੀ ਜ਼ਿੰਮੇਵਾਰੀ ਬਣਦੀ ਆ। ਦੋਵਾਂ ਦੀਆਂ ਹੀ ਗਲਤੀਆਂ ਕਰਕੇ ਉਹ ਟਕਰਾਅ ਦੀ ਸਥਿਤੀ ਬਣੀ। ਕੁਝ ਮਸਲਿਆਂ ਤੇ ਗਵਰਨਰ ਠੀਕ ਸਨ, ਜਿਵੇਂ ਕਿ ਗਵਰਨਰ ਨੇ ਜਦੋਂ ਰਿਪੋਰਟ ਮੰਗੀ ਪੰਜਾਬ ਸਰਕਾਰ ਤੋਂ ਤੇ ਪੰਜਾਬ ਸਰਕਾਰ ਨੂੰ ਉਹ ਰਿਪੋਰਟ ਦੇਣੀ ਚਾਹੀਦੀ ਸੀ, ਉਹ ਰਿਪੋਰਟ ਨੂੰ ਨਾ ਨੁੱਕਰ ਨਹੀਂ ਕਰ ਸਕਦੇ ਸੀ। ਗਵਰਨਰ ਜਦੋਂ ਗਵਰਨਰ ਨੂੰ ਬਤੌਰ ਚਾਂਸਲਰ ਹਟਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਵੀ ਗਵਰਨਰ ਸਹੀ ਸਨ, ਸਰਕਾਰ ਦੀ ਗਲਤੀ ਸੀ। ਜੇ ਯੂਨੀਵਰਸਿਟੀਆਂ ਦੇ ਚਾਂਸਲਰ ਗਵਰਨਰ ਹੀ ਹੋਣ ਤੇ ਉਹ ਬਿਹਤਰ ਆ। ਜੇ ਮੁੱਖ ਮੰਤਰੀ ਚਾਂਸਲਰ ਬਣ ਗਏ ਤੇ ਇਹਦਾ ਮਤਲਬ ਹੈ ਇੱਕ ਸਿਆਸੀ ਲੀਡਰ ਚਾਂਸਲਰ ਹੈ ਤੇ ਯੂਨੀਵਰਸਿਟੀਆਂ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਵੱਧ ਜੂਗੀ। ਕਈ ਗੱਲਾਂ ਦੇ ਵਿੱਚ ਗਵਰਨਰ ਗਲਤ ਸਨ, ਜਿਵੇਂ ਉਹਨਾਂ ਨੇ ਸਰਹੱਦੀ ਦੌਰੇ ਕੀਤੇ, ਉਹ ਵੀ ਇੱਕ ਪੈਰਲਲ ਸਰਕਾਰ ਚਲਾਉਣ ਦੀ ਕੋਸ਼ਿਸ਼ ਸੀ। ਸੋ ਕੁਝ ਗੱਲਾਂ ਦੇ ਵਿੱਚ ਮੈਂ ਜਿਵੇਂ ਦੱਸਿਆ ਵੀ ਗਵਰਨਰ ਗਲਤ ਸਨ। ਇਸੇ ਤਰ੍ਹਾਂ ਗਵਰਨਰ ਗਲਤ ਸੀ ਕਿ ਜਦੋਂ ਕੋਈ ਮਤਾ ਜਾਂ ਜਦੋਂ ਕੋਈ ਬਿੱਲ ਪਾਸ ਹੋ ਜਾਂਦਾ ਵਾ ਵਿਧਾਨ ਸਭਾ ਦੇ ਵਿੱਚ ਤੇ ਉਹਨੂੰ ਬਿਨਾਂ ਕਿਸੇ ਵਜ੍ਹਾ ਉਹਨੂੰ ਸਹਿਮਤੀ ਨਾ ਦੇਣੀ ਜਾਂ ਅਣਮਿੱਥੇ ਸਮੇਂ ਲਈ ਆਪਣੇ ਕੋਲ ਰੱਖ ਛੱਡਣਾ, ਉੱਤੇ ਕਾਰਵਾਈ ਨਾ ਕਰਨੀ, ਇਹ ਵੀ ਗਲਤ ਹੈ। ਸੋ ਗਵਰਨਰ ਐਡਵਾਈਸ ਕਰ ਸਕਦਾ, ਸੋ ਵਾਪਸ ਦੇਵੇ ਸਰਕਾਰ ਨੂੰ ਵੀ ਆਹ ਤੁਸੀਂ ਬਿੱਲ ਪਾਸ ਕੀਤਾ, ਮੇਰੇ ਵਿਚਾਰ ਦੇ ਵਿੱਚ ਇਹ ਸਹੀ ਨਹੀਂ, ਆਹ ਇਹਦੇ ਵਿੱਚ ਪ੍ਰੋਬਲਮਸ ਹੈ, ਇਹਨੂੰ ਦੁਬਾਰਾ ਵਿਚਾਰ ਕਰੋ। ਸੋ ਦੋਵਾਂ ਦੀਆਂ ਗਲਤੀਆਂ ਰਹੀਆਂ। ਸੋ ਇੱਕ ਨਵੀਂ ਸ਼ੁਰੂਆਤ ਐਕਸਪੈਕਟਡ ਸੀ ਨਵੇਂ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ, ਪਰ ਅਫਸੋਸ ਆ ਕਿ ਜਿਹੜੀ ਉਹਨਾਂ ਨੇ ਪਿੱਛੇ ਜਿਹੇ ਮੀਟਿੰਗ ਕਰ ਦਿੱਤੀ ਹੈ, ਇਹਦੇ ਨਾਲ ਆਸਾਂ ਸੀ ਉਹਨਾਂ ਤੇ ਪਾਣੀ ਫਿਰ ਗਿਆ। ਗਵਰਨਰ ਜਿਹੜਾ ਵਾ, ਮੈਂ ਪ੍ਰੋਗਰਾਮ ਦੇ ਵਿੱਚ ਵੀ ਕਿਹਾ, ਮੈਂ ਫਿਰ ਦੁਹਰਾਉਣਾ ਚਾਹੁੰਦਾ ਵਾਂ, ਰਿਪੋਰਟ ਮੰਗ ਸਕਦਾ ਵਾ, ਜਿਹੜੇ ਸੂਬਾ ਸਰਕਾਰ ਆ ਉਹਦੇ ਤੋਂ ਜਾਣਕਾਰੀ ਮੰਗ ਸਕਦਾ ਵਾ। ਜੋ ਜਾਣਕਾਰੀ ਇਸ ਗਵਰਨਰ ਨੇ ਸਿੱਧੀ ਮੀਟਿੰਗ ਕਰਕੇ ਮੰਗੀ ਆ, ਉਸ ਪੰਜਾਬ ਸਰਕਾਰ ਤੋਂ ਮੰਗ ਲੈਂਦੇ, ਪੰਜਾਬ ਸਰਕਾਰ ਨੂੰ ਦੇਣੀ ਪੈਣੀ ਸੀ ਜਾਣਕਾਰੀ। ਮੀਟਿੰਗ ਕਿਉਂ ਕੀਤੀ? ਮੀਟਿੰਗ ਮੁੱਖ ਮੰਤਰੀ ਦਾ ਪ੍ਰੈਰੋਗੇਟਿਵ ਹੈ, ਮੁੱਖ ਮੰਤਰੀ ਦਾ ਪ੍ਰੈਰੋਗੇਟਿਵ ਨਹੀਂ ਲੈਣਾ ਚਾਹੀਦਾ। ਜੋ ਦਲਜੀਤ ਚੀਮਾ ਨੇ ਕਿਹਾ, ਅਕਾਲੀ ਦਲ ਦੇ ਬੁਲਾਰੇ ਨੇ, ਉਹ ਬਿਲਕੁਲ ਸਹੀ ਹੈ ਕਿ ਇਹਦੇ ਨਾਲ ਜਿਹੜਾ ਫੈਡਰਲਿਜ਼ਮ ਹੈ, ਸੰਘੀ ਢਾਂਚਾ ਵਾ, ਉਹ ਕਮਜ਼ੋਰ ਪੈਂਦਾ ਵਾ ਔਰ ਇਹ ਕਾਰਵਾਈਆਂ ਗੈਰ ਸੰਵਿਧਾਨਿਕ ਆ। ਇਹਦੇ ਨਾਲ ਫਿਰ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਵਾ ਉਹ ਬਿਲਕੁਲ ਨਕਾਰਾ ਹੋ ਜਾਣਗੀਆਂ। ਫਿਰ ਕਿਉਂ ਲੋਕੀ ਕੋਸ਼ਿਸ਼ ਕਰਨਗੇ ਕਿ ਅਸੀਂ ਸੱਤਾ ਦੇ ਵਿੱਚ ਆਈਏ? ਜੇ ਗਵਰਨਰ ਨੇ ਇੱਕ ਕੇਂਦਰ ਦੇ ਨੁਮਾਇੰਦੇ ਨੇ ਸਰਕਾਰਾਂ ਚਲਾਉਣੀਆਂ ਵਾ ਤੇ ਫਿਰ ਕਿਉਂ ਕੋਈ ਸਰਕਾਰ ਬਣਾਉਣੀ ਚਾਹੇਗਾ? ਅਫਸੋਸ ਆ ਕਿ ਭਾਜਪਾ ਸਰਕਾਰ ਜਿਹੜੀ ਆ ਕੇਂਦਰ ਦੇ ਵਿੱਚ, ਉਹ ਇਹ ਸਭ ਕੁਝ ਕਰ ਰਹੀ ਆ ਸੂਬਿਆਂ ਦੇ ਨਾਲ, ਕਿਉਂਕਿ ਬਹੁਤ ਚਿਰ ਭਾਜਪਾ ਸਰਕਾਰ, ਭਾਜਪਾ ਜਿਹੜੀ ਪਾਰਟੀ ਆ, ਇਹ ਸੱਤਾ ਤੋਂ ਬਾਹਰ ਸੀ। ਉਦੋਂ ਇਹੋ ਹੀ ਰੌਲਾ ਪਾਉਂਦੀ ਰਹੀ ਵੀ ਦੇਖੋ ਕਾਂਗਰਸ ਕਿਵੇਂ ਧੱਕਾ ਕਰਦੀ ਆ, ਔਰ ਕਾਂਗਰਸ ਧੱਕਾ ਕਰਦੀ ਸੀ। ਜੋ ਹੁਣ ਹੋ ਰਿਹਾ ਬਿਲਕੁਲ ਗਲਤ ਆ। ਤੁਸੀਂ ਸੂਬਾ ਸਰਕਾਰਾਂ ਨੂੰ ਇੱਕ ਤਰੀਕੇ ਨਾਲ ਕਮਜ਼ੋਰ ਕਰ ਰਹੇ ਜੀ।
ਕੇਂਦਰ ਤੋਂ ਸੂਬਿਆਂ ਨੂੰ ਚਲਾਉਣ ਦੀ ਕੋਸ਼ਿਸ਼ ਹੈ ਤੁਹਾਡੀ। ਪਰ ਕਾਂਗਰਸ ਵੇਲੇ ਤਾਂ ਇੱਕ ਸਟੈਪ ਹੋਰ ਵੀ ਅੱਗੇ ਸੀ। ਉਹਨਾਂ ਨੇ ਧਾਰਾ ਤਿੰਨ ਸੌ ਛਪੰਜਾ ਦਾ ਇੰਨਾ ਦੁਰਉਪਯੋਗ ਕੀਤਾ ਕਿ ਥਾਂ ਥਾਂ ਤੇ ਸਰਕਾਰਾਂ ਨੂੰ ਡਿਸਮਿਸ ਕੀਤਾ। ਪੰਜਾਬ ਨੂੰ ਸਭ ਤੋਂ ਵੱਡਾ ਖਮਿਆਜ਼ਾ ਭੁਗਤਣਾ ਪਿਆ। ਅੱਠ ਕੇ ਨੌ ਵਾਰੀ ਇੱਥੇ ਰਾਸ਼ਟਰਪਤੀ ਰਾਜ ਲੱਗਾ, ਇੱਕ ਵਾਰੀ ਕੰਟੀਨਿਊਸਲੀ ਪੰਜ ਛੇ ਸਾਲ ਰਾਸ਼ਟਰਪਤੀ ਰਾਜ ਇੱਥੇ ਲੱਗਾ ਰਿਹਾ, ਜੋ ਲੱਗ ਹੀ ਨਹੀਂ ਸਕਦਾ, ਸੰਵਿਧਾਨ ਮੁਤਾਬਿਕ ਲੱਗ ਹੀ ਨਹੀਂ ਸਕਦਾ। ਸੋ ਕਾਂਗਰਸ ਸਰਕਾਰਾਂ ਜਿਹੜੀਆਂ ਵਾ ਬਿਲਕੁਲ ਗੈਰ ਸੰਵਿਧਾਨਿਕ ਕੰਮ ਕਰਦੀਆਂ ਰਹੀਆਂ ਵਾ ਔਰ ਇਸ ਸਰਕਾਰ ਨੂੰ ਸਗੋਂ ਸਬਕ ਲੈਣਾ ਚਾਹੀਦਾ ਵਾ ਕਿ ਉਹ ਜੇ ਗਲਤ ਕਰਦੇ ਸੀ ਤਾਂ ਅਸੀਂ ਤੋਂ ਸੁਧਾਰ ਲਿਆਈਏ, ਨਾ ਕਿ ਅਸੀਂ ਵੀ ਉਹੀ ਗਲਤੀਆਂ ਜਿਹੜੀਆਂ ਵਾ ਉਹ ਸ਼ੁਰੂ ਕਰ ਦੇਣੀਆਂ ਚਾਹੀਦੀਆਂ, ਉਹੀ ਗਲਤੀਆਂ ਦੁਹਰਾਉਣੀਆਂ ਚਾਹੀਦੀਆਂ। ਗਵਰਨਰ ਤੇ ਮੁੱਖ ਮੰਤਰੀ ਦੇ ਰਿਸ਼ਤਿਆਂ ਨੂੰ ਦੇ ਉੱਤੇ ਮੁੜ ਵਿਚਾਰ ਕਰਨ ਦੀ ਲੋੜ ਆ ਤੇ ਜਿੱਥੇ ਜਿੱਥੇ ਇਹ ਦਿੱਕਤ ਆ ਰਹੀ ਆ, ਗੈਰ ਬੀਜੇਪੀ ਸਟੇਟਾਂ ਜਿੱਥੇ ਸੱਤਾ ਦੇ ਵਿੱਚ ਨੇ ਉੱਥੇ ਦਿੱਕਤ ਆ ਰਹੀ ਆ, ਉਹਨਾਂ ਸਾਰੀਆਂ ਸਟੇਟਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਵਾ, ਭਾਵੇਂ ਉਹ ਵੈਸਟ ਬੰਗਾਲ ਹੋਵੇ, ਭਾਵੇਂ ਉਹ ਤਾਮਿਲਨਾਡੂ ਹੋਵੇ, ਕੇਰਲਾ ਹੋਵੇ, ਪੰਜਾਬ ਹੋਵੇ ਜਾਂ ਆਂਧਰਾ ਪ੍ਰਦੇਸ਼ ਜਾਂ ਕਰਨਾਟਕਾ ਹੋਣ, ਜਿੱਥੇ ਜਿੱਥੇ ਵੀ ਇਹੋ ਜਿਹੀ ਪ੍ਰੋਬਲਮ ਹੈ ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਮਸਲਾ ਚੁੱਕਣਾ ਚਾਹੀਦਾ। ਪਰ ਉਹਦੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਰਾਜ ਸਰਕਾਰਾਂ ਨੂੰ ਵੀ ਆਪਣਾ ਆਪਣਾ ਰੋਲ ਜਿਹੜਾ ਵਾ ਉਹ ਨਿਭਾਉਣਾ ਚਾਹੀਦਾ। ਜੇ ਗਵਰਨਰ ਰਿਪੋਰਟ ਮੰਗਦਾ, ਦੇਣ ਉਹਨੂੰ ਰਿਪੋਰਟ। ਜੇ ਹਾਊਸ ਖਤਮ ਹੋ ਗਿਆ ਵਾ, ਉਹਨੂੰ ਸਹੀ ਟਾਈਮ ਤੇ ਪ੍ਰੋਰੋਗ ਕੀਤਾ ਜਾਵੇ, ਨਾ ਕਿ ਉਹਨੂੰ ਅਣਮਿੱਥੇ ਸਮੇਂ ਲਈ ਐਡਜਰਨ ਕਰਕੇ ਰੱਖਿਆ ਜਾਵੇ। ਸੋ ਸਰਕਾਰਾਂ ਨੂੰ ਵੀ ਆਪਣੀ ਆਪਣੇ ਕਾਰਗੁਜ਼ਾਰੀ 'ਚ ਬਿਹਤਰੀ ਕਰਨੀ ਚਾਹੀਦੀ ਹੈ, ਲੇਕਿਨ ਗਵਰਨਰ ਦੇ ਰੋਲ ਦੇ ਉੱਤੇ ਮੁੜ ਵਿਚਾਰ ਡੈਫੀਨਿਟਲੀ ਕਰਨ ਦੀ ਲੋੜ ਹੈ, ਜਿਵੇਂ ਆਪਾਂ ਬੜੀ ਵਾਰੀ ਕਿਹਾ ਵਾ। ਔਰ ਜੇ ਜਿੰਨੀ ਜਲਦੀ ਇਹ 'ਤੇ ਮੁੜ ਵਿਚਾਰ ਹੋਊਗਾ, ਉਨੇ ਤਰੀਕੇ ਉਨੇ ਉਨੀ ਜਲਦੀ ਕੇਂਦਰ ਤੇ ਸਟੇਟਾਂ ਦੇ ਰਿਸ਼ਤੇ ਜਿਹੜੇ ਨੇ ਉਹਨਾਂ ਦੇ ਵਿੱਚ ਸੁਧਾਰ ਆਵੇਗਾ।